ਕੀ ਹੋਇਆ? ਉਹ ਮੇਰੇ ਨਾਲ ਧੱਕਾ ਹੋ ਰਿਹਾ। ਉਹ ਵੋਟ ਪੋਲ ਕਰਾਓ, ਉਹ ਵੋਟ ਪੋਲ ਕਰਾਓ, ਵੋਟ ਪੋਲ, ਉਹ ਵੋਟ ਪੋਲ ਕਰਾਓ।
ਆਹ ਦੇਖੋ, ਔਰਤਾਂ ਤੇ ਹਮਲਾ ਕਰ ਰਹੀ ਹੈ, ਔਰਤਾਂ ਦੇ ਸ਼ਰੇਆਮ ਧੱਕਾ।
ਤਾਂ ਪਟਿਆਲਾ ਦੇ ਵਾਰਡ ਨੰਬਰ 34 ਦੇ ਬਾਹਰ ਖੜੇ ਆ, ਤਾਂ ਜਿੱਥੇ BJP ਕੈਂਡੀਡੇਟ ਨੇ ਪੈਟਰੋਲ ਜਿਹੜਾ ਹੈਗਾ ਉਹ ਆਪਣੇ ਉੱਪਰ ਛਿੜਕਣ ਦੀ ਜਿਹੜੀ ਆ ਉਹ ਗੱਲ ਲਗਾਤਾਰ ਸਾਹਮਣੇ ਆਈ ਸੀ। ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤਾਂ ਫਿਲਹਾਲ 34 ਨੰਬਰ ਵਾਰਡ ਦੇ ਬਾਹਰ ਮੌਜੂਦ ਆ, ਤਾਂ ਜਿੱਥੇ ਤੁਸੀਂ ਦੇਖ ਸਕਦੇ ਹੋ ਭਾਰੀ ਪੁਲਿਸ ਜ਼ਰੂਰ ਤਾਇਨਾਤ ਹੈ, ਪਰ ਲੋਕ ਨੇ ਜਿਹੜੇ ਉਹ ਵੀ ਵੋਟ ਪਾਉਣ ਜਾ ਰਹੇ ਆ। ਤਾਂ ਜ਼ਰੂਰ ਹੁਣੀ ਕੁਝ ਹੀ ਸਮਾਂ ਪਹਿਲਾਂ ਜਿਹੜਾ ਹੈਗਾ ਐਸਐਸਪੀ ਪਟਿਆਲਾ ਪਹੁੰਚੇ ਸੀ, ਤਾਂ ਐਸਐਸਪੀ ਪਟਿਆਲਾ ਜਿਹੜਾ ਨੇ ਉਹ ਵੀ ਦੌਰਾ ਕਰ ਰਹੇ ਨੇ ਤੇ ਨਾਲ ਉਹਨਾਂ ਦੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਨਾਲ ਹੈਗਾ। ਔਰ ਦੂਸਰੇ ਪਾਸੇ ਜਿਹੜਾ BJP ਕੈਂਡੀਡੇਟ ਨੂੰ ਫਿਲਹਾਲ ਦੇਖਣਾ ਇੱਥੋਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਿਜਾਇਆ ਗਿਆ। ਔਰ ਤਸਵੀਰਾਂ ਤੁਹਾਨੂੰ ਫਿਲਹਾਲ ਪਟਿਆਲਾ 34 ਨੰਬਰ ਵਾਰਡ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਲਗਾਤਾਰ ਜਿਹੜਾ ਸਵੇਰ ਤੋਂ ਹੀ ਮਾਹੌਲ ਜਿਹੜਾ ਉਹ ਝੜਪ ਵਾਲਾ ਬਣਿਆ ਹੋਇਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਲਗਾਤਾਰ ਪਟਿਆਲਾ 34 ਨੰਬਰ ਵਾਰਡ ਦੀਆਂ, ਤਾਂ ਜਿੱਥੇ ਲਗਾਤਾਰ ਪੁਲਿਸ ਜਿਹੜੀ ਹੈ ਫੋਰਸ ਖੜੀ ਹੋਈ ਹੈ, ਪੁਲਿਸ ਪ੍ਰਸ਼ਾਸਨ ਖੜਿਆ ਹੋਇਆ ਹੈ, ਪਰ ਦੂਸਰੇ ਪਾਸੇ ਜਿਹੜਾ ਹੈਗਾ ਉਹ BJP ਦਾ ਕੈਂਡੀਡੇਟ ਹੈ ਜਿਹੜਾ ਉਹ ਫਿਲਹਾਲ ਚਲੇ ਗਿਆ। ਔਰ ਕੁਝ ਸਮਾਂ ਪਹਿਲਾਂ ਬੀਬਾ ਜੈਇੰਦਰ ਕੌਰ ਉਰੇ ਪਹੁੰਚਦੀ ਹੈ, ਗੱਲਬਾਤ ਕਰਦੇ ਹਾਂ। ਕੀ ਗੱਲਬਾਤ ਕੀ ਹੋਈ ਸੀਗੀ ਜਿਹੜੀ ਪੈਟਰੋਲ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ?
ਪੈਟਰੋਲ ਦੀ ਵੀਡੀਓ ਵਾਇਰਲ ਹੈ ਵੀ ਪੈਟਰੋਲ ਅੰਦਰ ਗਿਆ ਕਿਵੇਂ? ਇੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਖੜੇ ਹੈ, ਕੋਈ ਆਮ BJP ਪਾਰਟੀ ਦਾ ਕੋਈ ਕੈਂਡੀਡੇਟ ਦਾ ਤੇਲ ਬੋਤਲ ਜਾਂ ਗੇਟ ਦਾ ਉਹ ਤਾਂ ਨਹੀਂ ਖੜੇ ਹੈ। ਪੰਜਾਬ ਪੁਲਿਸ ਇੱਥੇ ਖੜੀ ਹੈ, ਤਾਂ ਉਹ ਇੱਥੋਂ ਤੇਲ ਇੱਥੋਂ ਕਿਵੇਂ ਲੈ ਕੇ ਚਲਾ ਗਿਆ ਅੰਦਰ? ਸਾਡੇ ਕੈਂਡੀਡੇਟ ਦੇ ਉੱਪਰ ਕਿੰਨਾ ਪ੍ਰੈਸ਼ਰ ਸੀਗਾ ਕਿ ਉਸਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ। ਇਸ ਚੀਜ਼ ਦੀ ਜਾਂਚ ਜਿਹੜੀ ਹੈ ਐਸਐਸਪੀ ਸਾਹਿਬ ਨੂੰ ਕਰਨੀ ਚਾਹੀਦੀ ਹੈ।
ਜਿਹੜਾ ਵੀਡੀਓ ਦੇ ਵਿੱਚ ਦਿਖ ਰਹੀ ਹੈ ਇੱਕ ਬੋਤਲ ਪਈ ਹੋਈ ਹੈ ਨਾਲ, ਫਿਰ ਉਹ ਕਿਸ ਚੀਜ਼ ਦੀ ਹੈ?
ਮੈਂ ਉਹੀ ਬੇਨਤੀ ਕਰ ਰਿਹਾ ਵੀ ਉਹ ਬੋਤਲ ਜੇ ਗਈ ਹੈ, ਕਿਸ ਚੀਜ਼ ਦੀ ਗਈ ਹੈ, ਉਹ ਅੰਦਰ ਇੱਥੋਂ ਕਿਵੇਂ ਲੰਘ ਗਈ? ਪੰਜਾਬ ਪੁਲਿਸ ਦੇ ਅੰਡਰ ਹੈ ਗੇਟ, ਇੱਥੋਂ ਕਿਵੇਂ ਲੰਘ ਗਈ? ਇਹਦਾ ਜਵਾਬ ਕੌਣ ਦੇਗਾ? ਇੰਸਪੈਕਟਰ ਸਾਹਿਬ ਦੇਣਗੇ, ਐਸਐਸਪੀ ਸਾਹਿਬ ਦੇਣਗੇ, ਪੰਜਾਬ ਪੁਲਿਸ ਦੇਗੀ, ਇਲੈਕਸ਼ਨ ਕਮਿਸ਼ਨ ਦੇਗੇ। ਮਾਨਯ ਹਾਈ ਕੋਰਟ, ਮਾਨਯ ਸੁਪਰੀਮ ਕੋਰਟ ਨੇ ਬਿਲਕੁਲ ਬਹੁਤ ਅੱਛਾ ਫੈਸਲਾ ਕੱਲ ਦਿੱਤਾ ਸੀ, ਸਾਰਿਆਂ ਦੇ ਸਿਰ ਮੱਥੇ ਕੀਤਾ, ਲੇਕਿਨ ਅੱਜ ਫੇਰ ਉਹਨਾਂ ਨੇ ਸਾਰਿਆਂ ਨੂੰ ਇਹ ਫੈਸਲੇ ਨੂੰ ਤਾਰੋ ਤਾਰ ਤਾਰ ਕਰਕੇ ਰੱਖ ਦਿੱਤਾ। ਸਾਡਾ ਉਮੀਦਵਾਰ ਅੱਜ ਵੀ ਜਿਹੜਾ ਹੈ ਪੰਜਾਬ ਪੁਲਿਸ ਚੱਕ ਕੇ ਲੈ ਗਈ ਹੈ, ਉਹਨੂੰ ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ। ਉਹਦੀ ਜਾਨ ਮਾਲ ਦੀ ਰੱਖਿਆ ਜਿਹੜੀ ਹੈ, ਮੈਂ ਮੀਡੀਆ ਦੇ ਭਰਾਵਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਸਾਡੇ ਉਮੀਦਵਾਰ ਨੂੰ ਜਲਦੀ ਤੋਂ ਜਲਦੀ ਪਤਾ ਕਰਾਇਆ ਜਾਵੇ।
ਤਾਂ ਹੁਣ ਐਸਐਸਪੀ ਪਟਿਆਲਾ ਪਹੁੰਚੇ ਨੇ, ਬੀਬਾ ਜੈਇੰਦਰ ਕੌਰ ਪਹੁੰਚੇ ਨੇ, ਪੂਰਾ ਜਿਹੜਾ ਹੈਗਾ ਉਸ ਚੀਜ਼ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਾਰਨ ਕੀ ਰਿਹਾ।
ਆਏ ਜੀ ਉਹ ਐਸਐਸਪੀ ਸਾਹਿਬ ਕਹਿੰਦੇ ਜੀ ਉਹ ਤਾਂ ਉਹਨਾਂ ਤੇਲ ਉਸਨੇ ਪਾਇਆ ਜੀ। ਮੈਂ ਕਿਹਾ ਜੀ ਤੇਲ ਪਹੁੰਚਿਆ ਕਿਵੇਂ? ਬੂਥ ਦੇ ਅੰਦਰ, ਪੋਲਿੰਗ ਸਟੇਸ਼ਨ ਦੇ ਅੰਦਰ ਇੱਕ ਤੇਲ ਕਿਵੇਂ ਚਲਾ ਗਿਆ? ਜਦ ਇੱਕ ਮੋਬਾਈਲ ਨਹੀਂ ਆਪਾਂ ਲੈ ਕੇ ਜਾ ਸਕਦੇ ਤਾਂ ਤੇਲ ਕਿਵੇਂ ਚਲਾ ਗਿਆ ਅੰਦਰ?
ਤਾਂ ਹੁਣ ਕਿੱਥੇ ਲੈ ਕੇ ਗਏ ਨੇ? ਉਹ ਮਹਿਲਾ ਕੌਣ ਹੈ ਜਿਹੜੀ ਮਹਿਲਾ ਨੂੰ?
ਹੁਣ ਪਤਾ ਹੀ ਨਹੀਂ ਹੈ। ਮਹਿਲਾ ਉਹ ਭਾਜਪਾ ਦੀ ਕਾਰਜਕਰਤਾ ਹੈ ਜੀ। ਇੱਕ ਮਹਿਲਾ ਸ਼ਕਤੀ ਦੇ ਉੱਪਰ ਇੰਨਾ ਲਾਠੀ ਚਾਰਜ ਕੀਤਾ ਪੰਜਾਬ ਪੁਲਿਸ ਨੇ, ਤਾਂ ਬੜੀ ਬੇਸ਼ਰਮੀ ਦੀ ਗੱਲ ਹੈ bhagwant mann ਜੀ ਲਈ, ਕੇਜਰੀਵਾਲ ਦੇ ਲਈ ਕਿ ਮਹਿਲਾਵਾਂ ਨੂੰ ਇੰਨਾ ਮਿਲ ਕੇ ਟੌਰਚਰ ਕਰਿਆ ਜਾ ਰਿਹਾ ਕਿ ਉਹਨਾਂ ਦੇ ਉੱਪਰ ਲਾਠੀ ਚਾਰਜ ਕਰ ਦਿਓ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਸਾਡਾ ਉਮੀਦਵਾਰ ਇੱਥੇ ਭੇਜਿਆ ਜਾਵੇ। ਅਸੀਂ ਸਾਡੇ ਸੀਟ ਜਿੱਤ ਰਹੇ ਹਾਂ। ਸਾਡੀ ਜੀਤ ਦੀ ਬੁਖਲਾਹਟ ਵਿੱਚ aam aadmi party ਅੱਜ ਸਾਡੇ ਨਾਲ ਧੱਕਾ ਕਰ ਰਹੀ ਹੈ।
ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਉਹ ਬੂਥ ਨੰਬਰ 34 ਤੋਂ ਦਿਖਾ ਰਹੇ ਆ। ਭਾਰੀ ਫੋਰਸ ਜਿਹੜੀ ਹੈ ਉਹ ਤਾਇਨਾਤ ਹੈਗੀ ਹੈ ਤੇ ਜ਼ਰੂਰ ਵੋਟਰ ਜਿਹੜੇ ਨੇ ਉਹ ਵੋਟ ਪਾਉਣ ਦੇ ਲਈ ਜਾ ਰਹੇ ਆ, ਪਰ ਜਿਹੜੇ ਐਲੀਗੇਸ਼ਨ ਜਿਹੜੇ ਨੇ ਉਹ ਲਗਾਤਾਰ ਜਿਹੜੇ ਆ ਉਹ ਲੱਗ ਰਹੇ ਆ। ਤਾਂ ਤਸਵੀਰਾਂ ਤੁਹਾਨੂੰ ਅਸੀਂ ਪਟਿਆਲਾ 34 ਨੰਬਰ ਵਾਰਡ ਦੀਆਂ ਦਿਖਾ ਰਹੇ ਹਾਂ। ਬਾਈ ਜੀ, ਕੀ ਗੱਲਬਾਤ ਹੋਈ ਸੀਗੀ ਜਿਹੜਾ ਕਿਹਾ ਜਾ ਰਿਹਾ ਹੈਗਾ ਕਿ ਉਹਨਾਂ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਆ BJP ਦੇ ਵੱਲੋਂ, ਕਿ ਜਿਹੜੇ ਕਹਿੰਦੇ ਕਿ ਪੈਟਰੋਲ ਜਿਹੜਾ ਛਿੜਕਣ, ਕਹਿੰਦੇ ਪੈਟਰੋਲ ਤਾਂ ਹੈ ਹੀ ਨਹੀਂ ਸੀਗਾ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ
ਕਿਹੜੇ ਭਾਜੀ? ਭਾਜੀ, ਮੈਨੂੰ ਇਹ ਨਹੀਂ ਸਮਝ ਆਈ, ਉਹ ਬੰਦਾ ਨਾ ਸਵੇਰੇ VOTING ਚੱਲ ਰਹੀ ਸੀ, ਮੈਂ ਤਾਂ ਖੈਰ ਚਾਹ ਪਾਣੀ ਵਰਤਾ ਰਿਹਾ ਸੀਗਾ ਅੰਦਰ।
ਜੀ?
ਉਹ ਅਚਾਨਕ ਹੀ ਪਤਾ ਨਹੀਂ ਉਹ ਕੰਧ ਜੀ ਕੋਲ ਗਿਆ, ਜਾ ਕੇ ਡਰਾਮਾ ਕਰ ਲਿਆ, ਛੱਤ ਤੇ ਚੜ ਗਿਆ, ਮੈਂ ਪੈਟਰੋਲ ਪਾ ਲਿਆ, ਇਹ ਉਹ। ਮੈਨੂੰ ਸਮਝ ਨਹੀਂ ਆਇਆ ਕੀ ਸੀ ਕੀ ਨਹੀਂ।
ਪਰ ਜਿਹੜੇ
ਪਤਾ ਨਹੀਂ VOTING disturb ਕੀਤੀ ਜਾ ਰਹੀ ਸ਼ਾਇਦ ਜਾਂ ਕੁਝ ਹੋਰ ਹੈ ਜਾਂ ਕੁਝ।
ਮਤਲਬ ਕਿ BJP ਦੇ ਵੱਲੋਂ ਇਹ ਕੀਤਾ ਜਾ ਰਿਹਾ
ਭਾਜੀ ਬਿਲਕੁਲ ਓਬਵੀਅਸਲੀ, ਹੋਰ ਕੌਣ ਕਰੇਗਾ? ਕਿਉਂਕਿ ਲੋਕ aam aadmi party ਨੂੰ ਪਿਆਰ ਹੀ ਇੰਨਾ ਕਰਦੇ ਆ। ਤੁਹਾਡੇ ਸਾਹਮਣੇ ਇੱਥੇ ਵੋਟਰ ਇੱਥੇ ਨਾਰੇ ਲਾ ਰਹੇ ਸੀ aam aadmi party ਜਿੰਦਾਬਾਦ ਦੇ। ਚ ਕਲੀਅਰ ਹੈ ਵੀ aam aadmi party ਦਾ ਕੈਂਡੀਡੇਟ ਇੱਕ ਤਰਫਾ ਜਿੱਤ ਰਿਹਾ। ਸ਼ਾਇਦ ਇਸ ਘਬਰਾਹਟ 'ਚੋਂ ਇਹ ਸਾਰੇ ਡਰਾਮਾ ਕਰ ਰਹੇ ਸੀ ਬਈ ਗੇਟ ਬੰਦ ਹੋ ਜੇ, ਕਿਸੇ ਤਰੀਕੇ VOTING slow ਹੋ ਜੇ ਜਾਂ VOTING ਰੁਕ ਜੇ, ਕੁਛ ਨਾ ਕੁਛ ਪ੍ਰੋਪਗੈਂਡਾ ਹੈਗਾ ਸੀ। ਉਸ ਤੋਂ ਬਾਅਦ ਮੇਰੇ ਹਿਸਾਬ ਨਾਲ ਤਾਂ ਬਿਲਕੁਲ ਸਹੀ ਚੱਲ ਰਿਹਾ ਜੀ।
VOTING ਜਿਹੜੀ ਹੈ ਪ੍ਰਕਿਰਿਆ ਸਹੀ ਚੱਲ ਰਹੀ ਹੈ,
ਮੈਂ ਸਵੇਰੇ ਵੀ ਚਾਹ ਪਾਣੀ ਫੜਾ ਕੇ ਆਇਆ ਸੀਗਾ, ਹੁਣ ਵੀ ਅੰਦਰ ਪਾਣੀ ਸਰਵ ਕਰਕੇ ਆਇਆ, ਕੋਈ ਪ੍ਰੋਬਲਮ ਨਹੀਂ ਅੰਦਰ।
ਪਰ ਹੁਣ ਐਸਐਸਪੀ ਸਾਹਿਬ ਵੀ ਪਹੁੰਚੇ ਸੀਗੇ, ਨਾਲ ਉਹਨਾਂ ਦੇ ਬੀਬਾ ਜੈਇੰਦਰ ਕੌਰ ਸੀ, ਲਗਾਤਾਰ ਐਲੀਗੇਸ਼ਨ ਲਾ ਰਹੀ ਸੀ
ਆ ਪ੍ਰਸ਼ਾਸਨ ਪੂਰਾ ਧਿਆਨ ਰੱਖ ਰਿਹਾ। ਮੈਂ ਭਾਜੀ ਉਹ ਕੀ ਕਰਦੇ ਨੇ, ਉਰੇ ਆਉਂਦੇ ਆ, ਅੱਧਾ ਘੰਟਾ ਘੰਟਾ VOTING ਬੰਦ ਕਰਾਉਂਦੇ ਆ, ਚਲੇ ਜਾਂਦੇ ਆ, ਵੀ ਕਿਸੇ ਤਰੀਕੇ ਇਹਨਾਂ ਦੀ ਲੀਡ ਘਟਾ ਦਈਏ ਅਸੀਂ।
ਜੀ।
ਸਿਰਫ ਉਹਨਾਂ ਦਾ ਇਹ ਮਕਸਦ ਹੈ, ਇਸ ਤੋਂ ਵੱਧ ਕੁਝ ਨਹੀਂ।
ਤਾਂ ਬਿਲਕੁਲ ਜਿਹੜਾ ਹੈਗਾ ਇਧਰਲੇ ਪਾਸੋਂ aam aadmi party ਦੇ ਵਰਕਰਾਂ ਤੋਂ ਕਿਹਾ ਜਾ ਰਿਹਾ ਕਿ ਜਿਹੜੇ ਐਲੀਗੇਸ਼ਨ ਲਗਾਏ ਗਏ ਜਾ ਰਹੇ ਨੇ ਉਹ ਬੇਬੁਨਿਆਦ ਨੇ। ਔਰ ਲਗਾਤਾਰ ਤਸਵੀਰਾਂ ਤੁਹਾਨੂੰ ਫਿਲਹਾਲ ਜਿਹੜਾ ਮਾਹੌਲ ਹੈ ਉਹ 34 ਨੰਬਰ ਵਾਰਡ ਦਾ ਦਿਖਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ ਔਰ ਦੂਸਰੇ ਪਾਸੇ ਕੈਂਡੀਡੇਟ ਨੇ ਜਿਹੜੇ ਉਹ ਵੱਖ-ਵੱਖ, ਚਾਹੇ BJP ਹੋਵੇ ਚਾਹੇ ਉਹ aam aadmi party ਹੋਵੇ, ਤਾਂ ਲਗਾਤਾਰ ਇੱਕ ਦੂਜੇ ਦੇ ਉੱਤੇ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ। ਤਾਂ ਫਿਲਹਾਲ ਤਸਵੀਰਾਂ ਤੁਹਾਨੂੰ ਅਸੀਂ ਪਟਿਆਲਾ 34 ਨੰਬਰ ਵਾਰਡ ਦੀਆਂ ਦਿਖਾ ਰਹੇ ਹਾਂ। ਤਾਂ ਬਿਲਕੁਲ ਕੁਝ ਯੂਥ ਦੇ ਵੀ ਲੋਕ ਨੇ ਉਰੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਲਗਾਤਾਰ ਜਦੋਂ ਕੈਂਡੀਡੇਟ ਨੂੰ ਇੱਥੋਂ ਲਿਜਾਇਆ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਲਗਾਤਾਰ ਜਿਹੜਾ ਹੈਗਾ BJP ਦੇ ਵੱਲੋਂ ਵਿਰੋਧ ਜ਼ਰੂਰ ਕੀਤਾ ਜਾ ਰਿਹਾ ਹੈ ਕਿ ਕਿਉਂ ਸਾਡਾ ਜਿਹੜਾ ਇੱਥੋਂ ਕੈਂਡੀਡੇਟ ਲੈ ਕੇ ਜਾਇਆ ਗਿਆ ਹੈਗਾ। ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਕੁਝ ਯੂਥ ਆਗੂ ਸਾਡੇ ਨਾਲ ਹੈ। ਬਾਈ ਜੀ, ਕੀ ਹੋਇਆ ਕੀ ਹੈ, ਕਾਰਨ ਕਹਿੰਦੇ ਪੈਟਰੋਲ ਜਿਹੜਾ ਹੈਗਾ ਉਹ ਕੈਂਡੀਡੇਟ ਨੇ ਵੱਲੋਂ ਪਾਉਣ ਦੀ ਕੋਸ਼ਿਸ਼ ਕੀਤੀ ਗਈ
ਵੇਖੋ, ਇੱਥੇ ਕੁਝ ਵੀ ਨਹੀਂ ਹੋਇਆ। ਜਦੋਂ ਅਸੀਂ ਹੁਣੀ ਆਏ ਆ ਇੱਥੇ, ਬੀਬਾ ਜੀ ਜੈਂਦਰ ਕੌਰ ਜੀ ਚਾਰ ਗੇੜੇ ਲਾ ਕੇ ਇੱਥੇ ਸਾਰੇ ਜਾਣੇ ਆਏ।
ਜੀ?
ਬੂਥ ਦੇ ਅੰਦਰ ਤੱਕ ਜਾ ਕੇ ਪੂਰਾ ਇੱਥੇ ਮਾਹੌਲ ਇਦਾਂ ਦਾ ਬਣਾਇਆ ਜਾ ਰਿਹਾ ਹੈ ਜਿੱਦਾਂ ਇੱਥੇ ਬਹੁਤ ਜ਼ਿਆਦਾ ਆਪ ਹੀ ਆਉਂਦੇ ਆ, ਆਪ ਹੀ ਬੰਦੇ ਲੈ ਕੇ ਆਉਂਦੇ, ਆਪ ਹੀ ਮਾਹੌਲ ਬਣਾ ਦਿੰਦੇ ਆ।
ਜੀ
ਹੁਣ ਅਸੀਂ ਆਏ ਆ, ਅਸੀਂ ਆ ਖੜੇ ਆ। ਹੁਣ ਬੂਥ ਸਾਡੇ ਤੋਂ ਦੇਖ ਲਓ ਕਿੰਨੀ ਦੂਰ ਆ, ਅਸੀਂ ਇੱਥੇ ਖੜੇ ਆ। ਸ਼ਾਂਤੀ ਨਾਲ ਤੁਸੀਂ ਆ ਕੇ ਆਪਦਾ ਜਿਹੜਾ ਲੋਕਾਂ ਦਾ ਜਿਹੜਾ ਆ ਆਪਾਂ ਨੂੰ ਵੋਟ ਲਈ ਕਹਿਣਾ ਚਾਹੀਦਾ ਆ ਕਿ ਵੋਟ ਪਾ ਕੇ ਜਾਓ, ਕਿਉਂਕਿ ਸ਼ਾਂਤਮਈ ਢੰਗ ਨਾਲ ਵੋਟ ਆ, ਭਾਈਚਾਰਾ ਸਾਡਾ ਬਣਾਉਣਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ। ਡਰਾਮੇਬਾਜ਼ੀਆਂ ਨੇ, ਬਹੁਤ ਜ਼ਿਆਦੀਆਂ ਡਰਾਮੇਬਾਜ਼ੀਆਂ ਨੇ, ਆਪਣੇ ਆਪ ਹੀ ਆਪਣੇ ਆਪ ਨੂੰ ਕੋਈ ਤੇਲ ਪਾ ਰਿਹਾ ਕੋਈ ਇਹ।
ਪਰ BJP ਦੇ ਕੁਝ ਜਿਹੜੇ ਆਗੂ ਨੇ ਉਹ ਇਸ ਚੀਜ਼ ਨੂੰ ਨਕਾਰਾ, ਕਹਿੰਦੇ ਪੈਟਰੋਲ ਗਿਆ ਕਿਵੇਂ, ਪੁਲਿਸ ਜਿਹੜੀ ਹੈ ਬਾਹਰ, ਪੈਟਰੋਲ ਚਲੇ ਕਿਵੇਂ ਗਿਆ ਅੰਦਰ?
ਤਾਂ ਇਹ ਤਾਂ ਉਹਨੂੰ ਪੁੱਛਣਾ ਚਾਹੀਦਾ ਨਾ ਜਿਹੜਾ ਲੈ ਕੇ ਗਿਆ ਆ ਉਹ। ਦੇਖੋ, ਇੱਥੋਂ ਪਤਾ ਲੱਗਦਾ ਵੀ ਧੱਕਾ ਕਿੱਥੇ ਹੋ ਰਿਹਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜਾ ਬੰਦਾ ਖੁਦ ਆਪਣੇ ਆਪ ਅੰਦਰ ਲੈ ਕੇ ਜਾ ਸਕਦਾ ਆ, ਉਹ ਲੈ ਕੇ ਕਿਵੇਂ ਚਲਾ ਗਿਆ? ਅਸੀਂ ਤਾਂ ਆਪ ਇਹ ਸਵਾਲ ਕਰ ਰਹੇ ਹਾਂ, ਅਸੀਂ ਤਾਂ ਆਪ ਪੁਲਿਸ ਤੇ ਗੱਲ ਕਹਿ ਰਹੇ ਹਾਂ ਵੀ ਉਹ ਕਿਵੇਂ ਚਲਾ ਗਿਆ, ਉਹ ਬੰਦਾ ਕਿਵੇਂ ਚਲਾ ਗਿਆ।
ਤੇ ਯਾਨੀ ਕਿ ਦੋਸ਼ ਬੇਬੁਨਿਆਦ ਜਿਹੜੇ ਆ ਲਗਾਏ ਜਾ ਰਹੇ।
ਦੇਖੋ, ਉਹ ਤਾਂ ਓਬਵੀਅਸਲੀ ਆ, ਕੋਈ ਕਿਸੇ ਤੇ ਥੋੜਾ ਪਾ ਰਿਹਾ, ਖੁਦ ਹੀ ਆਪਣੇ ਆਪ ਤੇ ਕਰੀ ਜਾਂਦੇ ਆ।
ਅੱਛਾ, ਕਿਵੇਂ ਹੁਣ ਪ੍ਰਕਿਰਿਆ ਕਿਵੇਂ ਚੱਲ ਰਹੀ ਹੈਗੀ ਹੈ? ਲੰਬਾ ਸਮਾਂ ਤੁਹਾਨੂੰ ਵੀ ਸਿਆਸਤ ਦੇ ਵਿੱਚ ਹੋ ਗਿਆ ਔਰ ਦੇਖਦੇ ਹਾਂ ਜਿਸ ਤਰੀਕੇ ਨਾਲ ਹੁਣ ਕਿਵੇਂ ਹੈ ਪੋਲਿੰਗ ਬੂਥਾਂ ਦੇ ਉੱਤੇ, ਕੋਈ ਕਹਿੰਦੇ ਜਿਵੇਂ ਕਬਜ਼ੇ ਦੀ ਗੱਲ ਕਰ ਰਿਹਾ ਕੁਛ ਹੈ, ਤਾਂ ਨਾਰਮਲ ਕਿਸ ਤਰੀਕੇ ਦੀ VOTING ਹੋ ਰਹੀ ਹੈ?
ਵੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਆ, ਇਹ ਉਹ ਬੰਦੇ ਆ ਜਿਨ੍ਹਾਂ ਨੇ ਧੱਕੇ ਦੀ ਇੰਤਹਾ ਕੀਤੀ ਸੀ ਜਦ ਇਹਨਾਂ ਦੀ ਸਰਕਾਰ ਸੀਗੀ। ਇਹਨਾਂ ਦੀ ਸਰਕਾਰ ਵੇਲੇ ਜੋ ਲੋਕਾਂ ਨਾਲ ਜੋ ਇੱਥੇ ਡੈਮੋਕ੍ਰੇਸੀ ਦਾ ਹਾਲ ਹੋਇਆ ਸੀ ਉਹਨਾਂ ਟਾਈਮਾਂ ਦੇ ਵਿੱਚ, ਇਹ ਸਿਰਫ ਇਹਨਾਂ ਨੂੰ ਪਤਾ ਹੈ ਵੀ ਹੁਣ ਸਾਡੇ ਕੋਲ ਵੋਟ ਤਾਂ ਹੈ ਨਹੀਂ, ਹੁਣ ਡਰਾਮਾ ਹੈ। ਜੋ ਇਹਨਾਂ ਨੇ ਲੋਕਾਂ ਨਾਲ ਉਦੋਂ ਕੀਤਾ ਸੀਗਾ ਤੇ ਆਪ ਆ ਕੇ ਇੱਥੇ ਉਹੀ ਡਰਾਮਾ ਆਪ ਕਰੀ ਜਾਂਦੇ ਆ। ਬਿਨਾਂ ਗੱਲ ਤੋਂ ਇਹ ਕਹਿਣਾ ਚਾਹੁੰਦੇ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ, ਜਦੋਂ ਕਿ ਧੱਕਾ ਜਿਹੜਾ ਕੀਤਾ ਪੂਰੇ ਸ਼ਹਿਰ ਪਟਿਆਲੇ ਨੂੰ ਪਤਾ ਹੈ। ਇਹ ਧੱਕੇ ਦੀ ਬੁਨਿਆਦ ਆ ਜਿਹੜੀ, ਇਹ ਕੌਣ ਇਹਨੂੰ ਸਿਰਜਣ ਵਾਲਾ, ਇਹ ਕਿਹੜੇ ਮਹਿਲਾਂ ਚੋਂ ਨਿਕਲੀ ਹੋਈ ਆ, ਕਿਹੜੇ ਮਹਿਲਾਂ ਤੇ ਜਾਣੀ ਖਤਮ ਹੋਣੀ ਆ ਇਹ। ਸੋ ਇਹ ਸਾਰਾ ਬੇਬੁਨਿਆਦ ਜਿਹੜੇ ਇਲਜ਼ਾਮ ਨੇ, ਇਹ ਨਹੀਂ ਲਾਉਣੇ ਚਾਹੀਦੇ। ਸਾਨੂੰ ਸਾਰਿਆਂ ਨੂੰ ਬਚਣਾ ਚਾਹੀਦਾ। ਅਸੀਂ ਇੱਥੇ ਖੜ ਕੇ ਹੁਣ ਵੇਖੋ ਅਸੀਂ ਆਏ ਆ, ਹੁਣ ਅਸੀਂ ਗੇੜਾ ਮਾਰਾ ਹੀ ਚੱਲੇ ਆ, ਉਹ ਪੰਜ ਗੇੜੇ ਮਾਰ ਗਏ ਇੱਥੇ। ਉਹ ਆਉਂਦੇ ਆ, 50 ਬੰਦੇ ਨਾਲ ਲੈ ਕੇ ਆਉਂਦੇ ਆ, ਬੰਦੇ ਸਾਰੇ ਅੰਦਰ। ਸੋ ਇਹ ਨਹੀਂ ਹੋਣਾ ਚਾਹੀਦਾ, ਭਾਈਚਾਰਾ ਬਣਿਆ ਰਹਿਣਾ ਚਾਹੀਦਾ। ਵੋਟਾਂ ਨੇ, ਇਹ ਵੋਟਾਂ ਦੇ ਵਿੱਚ ਤਾਂ ਹੀ ਲੋਕਤੰਤਰ ਬਚ ਸਕਦਾ, ਤਾਂ ਹੀ ਲੋਕ ਰਾਜ ਹੋ ਸਕਦਾ, ਇਹ ਲੋਕਾਂ ਦੀ ਬਣਦੀ ਆ। ਲੋਕਤੰਤਰ ਦਾ ਮਤਲਬ ਹੀ ਇਹ ਹੁੰਦਾ ਆ ਕਿ ਜਿਹੜਾ ਕਾਨੂੰਨ ਆ ਉਹ ਲੋਕਾਂ ਲਈ ਬਣਿਆ ਹੁੰਦਾ, ਤਾਂ ਇਹਨੂੰ ਲੋਕਤੰਤਰ ਕਿਹਾ ਜਾਂਦਾ। ਇਹਨੂੰ ਤੰਤਰ ਲੋਕ ਨਹੀਂ ਕਹਿੰਦੇ, ਪਰ ਇਹ ਮਹਿਲਾਂ ਵਾਲੇ ਤੰਤਰ ਲੋਕ ਕਰਨਾ ਹੁੰਦਾ, ਇਹ ਤੰਤਰ ਲੋਕ ਹੀ ਜਾਣਦੇ ਆ, ਇਹਨਾਂ ਨੂੰ ਲੋਕਤੰਤਰ ਬਾਰੇ ਪਤਾ ਹੀ ਨਹੀਂ ਹੈਗਾ।
ਤਾਂ ਬਿਲਕੁਲ ਇਹ ਤਸਵੀਰਾਂ ਫਿਲਹਾਲ ਤੁਹਾਨੂੰ 34 ਨੰਬਰ ਤੇ ਦਿਖਾ ਰਿਹਾ। ਤਾਂ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਇੱਕ ਇੱਕ ਵੋਟਰ ਨੂੰ ਜਿਹੜਾ ਹੈਗਾ ਉਹ ਦੇਖ ਰੇਖ ਦੇ ਨਾਲ ਅੰਦਰ ਭੇਜਿਆ ਜਾ ਰਿਹਾ ਉਹਨਾਂ ਦੇ ਵੱਲੋਂ। ਔਰ ਜਿਹੜੀ ਇਹ ਪਲ ਪਲ ਦੀ ਅਪਡੇਟ ਤੁਹਾਨੂੰ ਦਿਖਾ ਰਿਹਾ, ਤੇ ਉਹੀ ਵਾਰਡ ਹੈ ਜਿੱਥੇ ਇਹ ਉਹ ਸਾਹਮਣੇ ਛੱਤ ਤੁਸੀਂ ਦੇਖ ਸਕਦੇ ਹੋ, ਤਾਂ ਇੱਥੇ ਹੀ ਜਿਹੜਾ BJP ਦਾ ਉਹ ਕੈਂਡੀਡੇਟ ਸੀਗਾ, ਜਿਹੜਾ ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਜਿਹੜੀ ਬੋਤਲ ਦਿਖਾਈ ਦੇ ਰਹੀ ਸੀਗੀ। ਔਰ
ਹੋਇਆ ਕੀ ਹੋਇਆ?
ਉਹ ਮੇਰੇ ਨਾਲ ਧੱਕਾ ਹੋ ਰਿਹਾ। ਉਹ ਵੋਟ ਬੋਲ ਕਰਾਓ, ਉਹ ਵੋਟ ਬੋਲ ਕਰਾਓ, ਵੋਟ ਬੋਲ, ਉਹ ਵੋਟ ਬੋਲ ਕਰਾਓ।
ਹੋਇਆ ਕੀ ਹੈ?
ਆਹ ਦੇਖੋ, ਔਰਤਾਂ ਤੇ ਹਮਲਾ ਕਰ ਰਹੀ ਹੈ, ਔਰਤਾਂ ਦੇ ਸ਼ਰੇਆਮ ਧੱਕਾ।
ਤਾਂ ਪਟਿਆਲਾ ਦੇ ਵਾਰਡ ਨੰਬਰ 34 ਦੇ ਬਾਹਰ ਖੜੇ ਆ, ਤਾਂ ਜਿੱਥੇ BJP ਕੈਂਡੀਡੇਟ ਨੇ ਪੈਟਰੋਲ ਜਿਹੜਾ ਹੈਗਾ ਉਹ ਆਪਣੇ ਉੱਪਰ ਛਿੜਕਣ ਦੀ ਜਿਹੜੀ ਆ ਉਹ ਗੱਲ ਲਗਾਤਾਰ ਸਾਹਮਣੇ ਆਈ ਸੀ। ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤਾਂ ਫਿਲਹਾਲ 34 ਨੰਬਰ ਵਾਰਡ ਦੇ ਬਾਹਰ ਮੌਜੂਦ ਆ, ਤਾਂ ਜਿੱਥੇ ਤੁਸੀਂ ਦੇਖ ਸਕਦੇ ਹੋ ਭਾਰੀ ਪੁਲਿਸ ਜ਼ਰੂਰ ਤਾਇਨਾਤ ਹੈ, ਪਰ ਲੋਕ ਨੇ ਜਿਹੜੇ ਉਹ ਵੀ ਵੋਟ ਪਾਉਣ ਜਾ ਰਹੇ ਆ। ਤਾਂ ਜ਼ਰੂਰ ਹੁਣੀ ਕੁਝ ਹੀ ਸਮਾਂ ਪਹਿਲਾਂ ਜਿਹੜਾ ਹੈਗਾ ਐਸਐਸਪੀ ਪਟਿਆਲਾ ਪਹੁੰਚੇ ਸੀ, ਤਾਂ ਐਸਐਸਪੀ ਪਟਿਆਲਾ ਜਿਹੜਾ ਨੇ ਉਹ ਵੀ ਦੌਰਾ ਕਰ ਰਹੇ ਨੇ ਤੇ ਨਾਲ ਉਹਨਾਂ ਦੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਨਾਲ ਹੈਗਾ। ਔਰ ਦੂਸਰੇ ਪਾਸੇ ਜਿਹੜਾ BJP ਕੈਂਡੀਡੇਟ ਨੂੰ ਫਿਲਹਾਲ ਦੇਖਣਾ ਇੱਥੋਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਿਜਾਇਆ ਗਿਆ। ਔਰ ਤਸਵੀਰਾਂ ਤੁਹਾਨੂੰ ਫਿਲਹਾਲ ਪਟਿਆਲਾ 34 ਨੰਬਰ ਵਾਰਡ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਲਗਾਤਾਰ ਜਿਹੜਾ ਸਵੇਰ ਤੋਂ ਹੀ ਮਾਹੌਲ ਜਿਹੜਾ ਉਹ ਝੜਪ ਵਾਲਾ ਬਣਿਆ ਹੋਇਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਲਗਾਤਾਰ ਪਟਿਆਲਾ 34 ਨੰਬਰ ਵਾਰਡ ਦੀਆਂ, ਤਾਂ ਜਿੱਥੇ ਲਗਾਤਾਰ ਪੁਲਿਸ ਜਿਹੜੀ ਹੈ ਫੋਰਸ ਖੜੀ ਹੋਈ ਹੈ, ਪੁਲਿਸ ਪ੍ਰਸ਼ਾਸਨ ਖੜਿਆ ਹੋਇਆ ਹੈ, ਪਰ ਦੂਸਰੇ ਪਾਸੇ ਜਿਹੜਾ ਹੈਗਾ ਉਹ BJP ਦਾ ਕੈਂਡੀਡੇਟ ਹੈ ਜਿਹੜਾ ਉਹ ਫਿਲਹਾਲ ਚਲੇ ਗਿਆ। ਔਰ ਕੁਝ ਸਮਾਂ ਪਹਿਲਾਂ ਬੀਬਾ ਜੈਇੰਦਰ ਕੌਰ ਉਰੇ ਪਹੁੰਚਦੀ ਹੈ, ਗੱਲਬਾਤ ਕਰਦੇ ਆ। ਕੀ ਗੱਲਬਾਤ ਕੀ ਹੋਈ ਸੀਗੀ ਜਿਹੜੀ ਪੈਟਰੋਲ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ?
ਪੈਟਰੋਲ ਦੀ ਵੀਡੀਓ ਵਾਇਰਲ ਹੈ ਵੀ ਪੈਟਰੋਲ ਅੰਦਰ ਗਿਆ ਕਿਵੇਂ? ਇੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਖੜੇ ਆ, ਕੋਈ ਆਮ BJP ਪਾਰਟੀ ਦਾ ਕੋਈ ਕੈਂਡੀਡੇਟ ਦਾ ਤੇਲ ਬੋਤਲ ਜਾਂ ਗੇਟ ਦਾ ਉਹ ਤਾਂ ਨਹੀਂ ਖੜੇ ਹੈ। ਪੰਜਾਬ ਪੁਲਿਸ ਇੱਥੇ ਖੜੀ ਹੈ, ਤਾਂ ਉਹ ਇੱਥੋਂ ਤੇਲ ਇੱਥੋਂ ਕਿਵੇਂ ਲੈ ਕੇ ਚਲਾ ਗਿਆ ਅੰਦਰ? ਸਾਡੇ ਕੈਂਡੀਡੇਟ ਦੇ ਉੱਪਰ ਕਿੰਨਾ ਪ੍ਰੈਸ਼ਰ ਸੀਗਾ ਕਿ ਉਸਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ। ਇਸ ਚੀਜ਼ ਦੀ ਜਾਂਚ ਜਿਹੜੀ ਹੈ ਐਸਐਸਪੀ ਸਾਹਿਬ ਨੂੰ ਕਰਨੀ ਚਾਹੀਦੀ ਹੈ।
ਜਿਹੜਾ ਵੀਡੀਓ ਦੇ ਵਿੱਚ ਦਿਖ ਰਹੀ ਹੈ ਇੱਕ ਬੋਤਲ ਪਈ ਹੋਈ ਹੈ ਨਾਲ, ਫਿਰ ਉਹ ਕਿਸ ਚੀਜ਼ ਦੀ ਹੈ?
ਮੈਂ ਉਹੀ ਬੇਨਤੀ ਕਰ ਰਿਹਾ ਵੀ ਉਹ ਬੋਤਲ ਜੇ ਗਈ ਹੈ, ਕਿਸ ਚੀਜ਼ ਦੀ ਗਈ ਹੈ, ਉਹ ਅੰਦਰ ਇੱਥੋਂ ਕਿਵੇਂ ਲੰਘ ਗਈ? ਪੰਜਾਬ ਪੁਲਿਸ ਦੇ ਅੰਡਰ ਹੈ ਗੇਟ, ਇੱਥੋਂ ਕਿਵੇਂ ਲੰਘ ਗਈ? ਇਹਦਾ ਜਵਾਬ ਕੌਣ ਦੇਗਾ? ਇੰਸਪੈਕਟਰ ਸਾਹਿਬ ਦੇਣਗੇ, ਐਸਐਸਪੀ ਸਾਹਿਬ ਦੇਣਗੇ, ਪੰਜਾਬ ਪੁਲਿਸ ਦੇਗੀ, ਇਲੈਕਸ਼ਨ ਕਮਿਸ਼ਨ ਦੇਗੇ। ਮਾਨਯ ਹਾਈ ਕੋਰਟ, ਮਾਨਯ ਸੁਪਰੀਮ ਕੋਰਟ ਨੇ ਬਿਲਕੁਲ ਬਹੁਤ ਅੱਛਾ ਫੈਸਲਾ ਕੱਲ ਦਿੱਤਾ ਸੀ, ਸਾਰਿਆਂ ਦੇ ਸਿਰ ਮੱਥੇ ਕੀਤਾ, ਲੇਕਿਨ ਅੱਜ ਫੇਰ ਉਹਨਾਂ ਨੇ ਸਾਰਿਆਂ ਨੂੰ ਇਹ ਫੈਸਲੇ ਨੂੰ ਤਾਰੋ ਤਾਰ ਤਾਰ ਕਰਕੇ ਰੱਖ ਦਿੱਤਾ। ਸਾਡਾ ਉਮੀਦਵਾਰ ਅੱਜ ਵੀ ਜਿਹੜਾ ਹੈ ਪੰਜਾਬ ਪੁਲਿਸ ਚੱਕ ਕੇ ਲੈ ਗਈ ਹੈ, ਉਹਨੂੰ ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ। ਉਹਦੀ ਜਾਨ ਮਾਲ ਦੀ ਰੱਖਿਆ ਜਿਹੜੀ ਹੈ, ਮੈਂ ਮੀਡੀਆ ਦੇ ਭਰਾਵਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਸਾਡੇ ਉਮੀਦਵਾਰ ਨੂੰ ਜਲਦੀ ਤੋਂ ਜਲਦੀ ਪਤਾ ਕਰਾਇਆ ਜਾਵੇ।
ਤਾਂ ਹੁਣ ਐਸਐਸਪੀ ਪਟਿਆਲਾ ਪਹੁੰਚੇ ਨੇ, ਬੀਬਾ ਜੈਇੰਦਰ ਕੌਰ ਪਹੁੰਚੇ ਨੇ, ਪੂਰਾ ਜਿਹੜਾ ਹੈਗਾ ਉਸ ਚੀਜ਼ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਾਰਨ ਕੀ ਰਿਹਾ।
ਆਏ ਜੀ ਉਹ ਐਸਐਸਪੀ ਸਾਹਿਬ ਕਹਿੰਦੇ ਜੀ ਉਹ ਤਾਂ ਤੇਲ ਉਸਨੇ ਪਾਇਆ ਜੀ। ਮੈਂ ਕਿਹਾ ਜੀ ਤੇਲ ਪਹੁੰਚਿਆ ਕਿਵੇਂ? ਬੂਥ ਦੇ ਅੰਦਰ, ਪੋਲਿੰਗ ਸਟੇਸ਼ਨ ਦੇ ਅੰਦਰ ਇੱਕ ਤੇਲ ਕਿਵੇਂ ਚਲਾ ਗਿਆ? ਜਦ ਇੱਕ ਮੋਬਾਈਲ ਨਹੀਂ ਆਪਾਂ ਲੈ ਕੇ ਜਾ ਸਕਦੇ ਤਾਂ ਤੇਲ ਕਿਵੇਂ ਚਲਾ ਗਿਆ ਅੰਦਰ?
ਤਾਂ ਹੁਣ ਕਿੱਥੇ ਲੈ ਕੇ ਗਏ ਨੇ? ਉਹ ਮਹਿਲਾ ਕੌਣ ਹੈ ਜਿਹੜੀ ਮਹਿਲਾ ਨੂੰ
ਹੁਣ ਪਤਾ ਹੀ ਨਹੀਂ ਹੈ। ਮਹਿਲਾ ਉਹ ਭਾਜਪਾ ਦੀ ਕਾਰਜਕਰਤਾ ਹੈ ਜੀ। ਇੱਕ ਮਹਿਲਾ ਸ਼ਕਤੀ ਦੇ ਉੱਪਰ ਇੰਨਾ ਲਾਠੀ ਚਾਰਜ ਕੀਤਾ ਪੰਜਾਬ ਪੁਲਿਸ ਨੇ, ਤਾਂ ਬੜੀ ਬੇਸ਼ਰਮੀ ਦੀ ਗੱਲ ਹੈ bhagwant mann ਜੀ ਲਈ, ਕੇਜਰੀਵਾਲ ਦੇ ਲਈ ਕਿ ਮਹਿਲਾਵਾਂ ਨੂੰ ਇੰਨਾ ਮਿਲ ਕੇ ਟੌਰਚਰ ਕਰਿਆ ਜਾ ਰਿਹਾ ਕਿ ਉਹਨਾਂ ਦੇ ਉੱਪਰ ਲਾਠੀ ਚਾਰਜ ਕਰ ਦਿਓ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਸਾਡਾ ਉਮੀਦਵਾਰ ਇੱਥੇ ਭੇਜਿਆ ਜਾਵੇ। ਅਸੀਂ ਸਾਡੇ ਸੀਟ ਜਿੱਤ ਰਹੇ ਹਾਂ, ਸਾਡੀ ਜੀਤ ਦੀ ਬੁਖਲਾਹਟ ਵਿੱਚ aam aadmi party ਅੱਜ ਸਾਡੇ ਨਾਲ ਧੱਕਾ ਕਰ ਰਹੀ ਹੈ।
ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਉਹ ਬੂਥ ਨੰਬਰ 34 ਤੋਂ ਦਿਖਾ ਰਹੇ ਹਾਂ। ਭਾਰੀ ਫੋਰਸ ਜਿਹੜੀ ਹੈ ਉਹ ਤਾਇਨਾਤ ਹੈਗੀ ਹੈ ਤੇ ਜ਼ਰੂਰ ਵੋਟਰ ਜਿਹੜੇ ਨੇ ਉਹ ਵੋਟ ਪਾਉਣ ਦੇ ਲਈ ਜਾ ਰਹੇ ਆ, ਪਰ ਜਿਹੜੇ ਐਲੀਗੇਸ਼ਨ ਜਿਹੜੇ ਨੇ ਉਹ ਲਗਾਤਾਰ ਜਿਹੜੇ ਆ ਉਹ ਲੱਗ ਰਹੇ ਆ। ਤਾਂ ਤਸਵੀਰਾਂ ਤੁਹਾਨੂੰ ਅਸੀਂ ਪਟਿਆਲਾ 34 ਨੰਬਰ ਵਾਰਡ ਦੀਆਂ ਦਿਖਾ ਰਹੇ ਹਾਂ।
ਬਾਈ ਜੀ, ਕੀ ਗੱਲਬਾਤ ਹੋਈ ਸੀਗੀ ਜਿਹੜਾ ਕਿਹਾ ਜਾ ਰਿਹਾ ਹੈਗਾ ਕਿ ਉਹਨਾਂ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਆ BJP ਦੇ ਵੱਲੋਂ ਕਿ ਜਿਹੜੇ ਕਹਿੰਦੇ ਕਿ ਪੈਟਰੋਲ ਜਿਹੜਾ ਛਿੜਕਣ, ਕਹਿੰਦੇ ਪੈਟਰੋਲ ਤਾਂ ਹੈ ਹੀ ਨਹੀਂ ਸੀਗਾ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ
ਕਿਹੜੇ ਭਾਜੀ? ਭਾਜੀ, ਮੈਨੂੰ ਇਹ ਨਹੀਂ ਸਮਝ ਆਈ, ਉਹ ਬੰਦਾ ਨਾ ਸਵੇਰੇ VOTING ਚੱਲ ਰਹੀ ਸੀ, ਮੈਂ ਤਾਂ ਖੈਰ ਚਾਹ ਪਾਣੀ ਵਰਤਾ ਰਿਹਾ ਸੀਗਾ ਅੰਦਰ, ਉਹ ਅਚਾਨਕ ਹੀ ਪਤਾ ਨਹੀਂ ਉਹ ਕੰਧ ਜੀ ਕੋਲ ਗਿਆ, ਜਾ ਕੇ ਡਰਾਮਾ ਕਰ ਲਿਆ, ਛੱਤ ਤੇ ਚੜ ਗਿਆ, ਮੈਂ ਪੈਟਰੋਲ ਪਾ ਲਿਆ, ਇਹ ਉਹ। ਮੈਨੂੰ ਸਮਝ ਨਹੀਂ ਆਇਆ ਕੀ ਸੀ ਕੀ ਨਹੀਂ।
ਪਰ ਜੇ
ਪਤਾ ਨਹੀਂ VOTING disturb ਕੀਤੀ ਜਾ ਰਹੀ ਸ਼ਾਇਦ ਜਾਂ ਕੁਝ ਹੋਰ ਹੈ ਜਾਂ ਕੁਝ।
ਮਤਲਬ ਕਿ BJP ਦੇ ਵੱਲੋਂ ਇਹ ਕੀਤਾ ਜਾ ਰਿਹਾ ਹੈ।
ਭਾਜੀ ਬਿਲਕੁਲ ਓਬਵੀਅਸਲੀ, ਹੋਰ ਕੌਣ ਕਰੇਗਾ? ਕਿਉਂਕਿ ਲੋਕ aam aadmi party ਨੂੰ ਪਿਆਰ ਹੀ ਇੰਨਾ ਕਰਦੇ ਆ। ਤੁਹਾਡੇ ਸਾਹਮਣੇ ਇੱਥੇ ਵੋਟਰ ਇੱਥੇ ਨਾਰੇ ਲਾ ਰਹੇ ਸੀ aam aadmi party ਜਿੰਦਾਬਾਦ ਦੇ। ਚ ਕਲੀਅਰ ਹੈ ਵੀ aam aadmi party ਦਾ ਕੈਂਡੀਡੇਟ ਇੱਕ ਤਰਫਾ ਜਿੱਤ ਰਿਹਾ। ਸ਼ਾਇਦ ਇਸ ਘਬਰਾਹਟ 'ਚੋਂ ਇਹ ਸਾਰੇ ਡਰਾਮਾ ਕਰ ਰਹੇ ਸੀ ਬਈ ਗੇਟ ਬੰਦ ਹੋ ਜੇ ਕਿਸੇ ਤਰੀਕੇ, VOTING slow ਹੋ ਜੇ ਜਾਂ VOTING ਰੁਕ ਜੇ, ਕੁਛ ਨਾ ਕੁਛ ਪ੍ਰੋਪਗੈਂਡਾ ਹੈਗਾ ਸੀ। ਉਸ ਤੋਂ ਬਾਅਦ ਮੇਰੇ ਹਿਸਾਬ ਨਾਲ ਤਾਂ ਬਿਲਕੁਲ ਸਹੀ ਚੱਲ ਰਿਹਾ ਜੀ।
VOTING ਜਿਹੜੀ ਹੈ ਪ੍ਰਕਿਰਿਆ ਸਹੀ ਚੱਲ ਰਹੀ ਹੈ,
ਮੈਂ ਸਵੇਰੇ ਵੀ ਚਾਹ ਪਾਣੀ ਫੜਾ ਕੇ ਆਇਆ ਸੀਗਾ, ਹੁਣ ਵੀ ਅੰਦਰ ਪਾਣੀ ਸਰਵ ਕਰਕੇ ਆਇਆ, ਕੋਈ ਪ੍ਰੋਬਲਮ ਨਹੀਂ ਅੰਦਰ।
ਪਰ ਹੁਣ ਐਸਐਸਪੀ ਸਾਹਿਬ ਵੀ ਪਹੁੰਚੇ ਸੀਗੇ, ਨਾਲ ਉਹਨਾਂ ਦੇ ਬੀਬਾ ਜੈਇੰਦਰ ਕੌਰ ਸੀ, ਲਗਾਤਾਰ ਐਲੀਗੇਸ਼ਨ ਲਾ ਰਹੀ ਸੀ
ਹਾਂ, ਪ੍ਰਸ਼ਾਸਨ ਪੂਰਾ ਧਿਆਨ ਰੱਖ ਰਿਹਾ। ਮੈਂ ਭਾਜੀ ਉਹ ਕੀ ਕਰਦੇ ਨੇ, ਉਰੇ ਆਉਂਦੇ ਆ, ਅੱਧਾ ਘੰਟਾ ਘੰਟਾ VOTING ਬੰਦ ਕਰਾਉਂਦੇ ਆ, ਚਲੇ ਜਾਂਦੇ ਆ, ਵੀ ਕਿਸੇ ਤਰੀਕੇ ਇਹਨਾਂ ਦੀ ਲੀਡ ਘਟਾ ਦਈਏ ਅਸੀਂ।
ਜੀ।
ਸਿਰਫ ਉਹਨਾਂ ਦਾ ਇਹ ਮਕਸਦ ਹੈ, ਇਸ ਤੋਂ ਵੱਧ ਕੁਝ ਨਹੀਂ।
ਤਾਂ ਬਿਲਕੁਲ ਜਿਹੜਾ ਹੈਗਾ ਇੱਧਰਲੇ ਪਾਸੋਂ aam aadmi party ਦੇ ਵਰਕਰਾਂ ਤੋਂ ਕਿਹਾ ਜਾ ਰਿਹਾ ਕਿ ਜਿਹੜੇ ਐਲੀਗੇਸ਼ਨ ਲਗਾਏ ਗਏ ਜਾ ਰਹੇ ਨੇ ਉਹ ਬੇਬੁਨਿਆਦ ਨੇ। ਔਰ ਲਗਾਤਾਰ ਤਸਵੀਰਾਂ ਤੁਹਾਨੂੰ ਫਿਲਹਾਲ ਜਿਹੜਾ ਮਾਹੌਲ ਹੈ ਉਹ 34 ਨੰਬਰ ਵਾਰਡ ਦਾ ਦਿਖਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ ਔਰ ਦੂਸਰੇ ਪਾਸੇ ਕੈਂਡੀਡੇਟ ਨੇ ਜਿਹੜੇ ਉਹ ਵੱਖ-ਵੱਖ, ਚਾਹੇ BJP ਹੋਵੇ ਚਾਹੇ ਉਹ aam aadmi party ਹੋਵੇ, ਤਾਂ ਲਗਾਤਾਰ ਇੱਕ ਦੂਜੇ ਦੇ ਉੱਤੇ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ। ਤਾਂ ਫਿਲਹਾਲ ਤਸਵੀਰਾਂ ਤੁਹਾਨੂੰ ਅਸੀਂ ਪਟਿਆਲਾ 34 ਨੰਬਰ ਵਾਰਡ ਦੀਆਂ ਦਿਖਾ ਰਹੇ ਹਾਂ। ਤਾਂ ਬਿਲਕੁਲ ਕੁਝ ਯੂਥ ਦੇ ਵੀ ਲੋਕ ਨੇ ਉਰੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਲਗਾਤਾਰ ਜਦੋਂ ਕੈਂਡੀਡੇਟ ਨੂੰ ਇੱਥੋਂ ਲਿਜਾਇਆ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਲਗਾਤਾਰ ਜਿਹੜਾ ਹੈਗਾ BJP ਦੇ ਵੱਲੋਂ ਵਿਰੋਧ ਜ਼ਰੂਰ ਕੀਤਾ ਜਾ ਰਿਹਾ ਹੈ ਕਿ ਕਿਉਂ ਸਾਡਾ ਜਿਹੜਾ ਇੱਥੋਂ ਕੈਂਡੀਡੇਟ ਲੈ ਕੇ ਜਾਇਆ ਗਿਆ ਹੈਗਾ। ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਕੁਝ ਯੂਥ ਆਗੂ ਸਾਡੇ ਨਾਲ। ਬਾਈ ਜੀ, ਕੀ ਹੋਇਆ ਕੀ ਹੈ ਕਾਰਨ, ਕਹਿੰਦੇ ਪੈਟਰੋਲ ਜਿਹੜਾ ਹੈਗਾ ਉਹ ਕੈਂਡੀਡੇਟ ਨੇ ਵੱਲੋਂ ਪਾਉਣ ਦੀ ਕੋਸ਼ਿਸ਼ ਕੀਤੀ ਗਈ
ਵੇਖੋ, ਇੱਥੇ ਕੁਝ ਵੀ ਨਹੀਂ ਹੋਇਆ। ਜਦੋਂ ਅਸੀਂ ਹੁਣੀ ਆਏ ਆ ਇੱਥੇ, ਬੀਬਾ ਜੀ ਜੈਂਦਰ ਕੌਰ ਜੀ ਚਾਰ ਗੇੜੇ ਲਾ ਕੇ ਇੱਥੇ ਸਾਰੇ ਜਾਣੇ ਆਏ, ਬੂਥ ਦੇ ਅੰਦਰ ਤੱਕ ਜਾ ਕੇ ਪੂਰਾ ਇੱਥੇ ਮਾਹੌਲ ਇਦਾਂ ਦਾ ਬਣਾਇਆ ਜਾ ਰਿਹਾ ਜਿੱਦਾਂ ਇੱਥੇ ਬਹੁਤ ਜ਼ਿਆਦਾ ਆਪ ਹੀ ਆਉਂਦੇ ਆ, ਆਪ ਹੀ ਬੰਦੇ ਲੈ ਕੇ ਆਉਂਦੇ, ਆਪ ਹੀ ਮਾਹੌਲ ਬਣਾ ਦਿੰਦੇ ਆ।
ਜੀ।
ਹੁਣ ਅਸੀਂ ਆਏ ਆ, ਅਸੀਂ ਆ ਖੜੇ ਆ, ਹੁਣ ਬੂਥ ਸਾਡੇ ਤੋਂ ਦੇਖ ਲਓ ਕਿੰਨੀ ਦੂਰ ਆ, ਅਸੀਂ ਇੱਥੇ ਖੜੇ ਆ। ਸ਼ਾਂਤੀ ਨਾਲ ਤੁਸੀਂ ਆ ਕੇ ਆਪਦਾ ਜਿਹੜਾ ਲੋਕਾਂ ਦਾ ਜਿਹੜਾ ਆ ਆਪਾਂ ਨੂੰ ਵੋਟ ਲਈ ਕਹਿਣਾ ਚਾਹੀਦਾ ਆ ਕਿ ਵੋਟ ਪਾ ਕੇ ਜਾਓ, ਕਿਉਂਕਿ ਸ਼ਾਂਤਮਈ ਢੰਗ ਨਾਲ ਵੋਟ ਆ, ਭਾਈਚਾਰਾ ਸਾਡਾ ਬਣਾਉਣਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ। ਡਰਾਮੇਬਾਜ਼ੀਆਂ ਨੇ, ਬਹੁਤ ਜ਼ਿਆਦੀਆਂ ਡਰਾਮੇਬਾਜ਼ੀਆਂ ਨੇ, ਆਪਣੇ ਆਪ ਹੀ ਆਪਣੇ ਆਪ ਨੂੰ ਕੋਈ ਤੇਲ ਪਾ ਰਿਹਾ ਕੋਈ ਇਹ
ਪਰ BJP ਦੇ ਕੁਝ ਜਿਹੜੇ ਆਗੂ ਨੇ ਉਹ ਇਸ ਚੀਜ਼ ਨੂੰ ਨਕਾਰਾ, ਕਹਿੰਦੇ ਪੈਟਰੋਲ ਗਿਆ ਕਿਵੇਂ, ਪੁਲਿਸ ਜਿਹੜੀ ਹੈ ਬਾਹਰ, ਪੈਟਰੋਲ ਚਲੇ ਕਿਵੇਂ ਗਿਆ ਅੰਦਰ?
ਤਾਂ ਇਹ ਤਾਂ ਉਹਨੂੰ ਪੁੱਛਣਾ ਚਾਹੀਦਾ ਨਾ ਜਿਹੜਾ ਲੈ ਕੇ ਗਿਆ ਆ ਉਹ। ਦੇਖੋ, ਇੱਥੋਂ ਪਤਾ ਲੱਗਦਾ ਵੀ ਧੱਕਾ ਕਿੱਥੇ ਹੋ ਰਿਹਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜਾ ਬੰਦਾ ਖੁਦ ਆਪਣੇ ਆਪ ਅੰਦਰ ਲੈ ਕੇ ਜਾ ਸਕਦਾ ਆ, ਉਹ ਲੈ ਕੇ ਕਿਵੇਂ ਚਲਾ ਗਿਆ? ਅਸੀਂ ਤਾਂ ਆਪ ਇਹ ਸਵਾਲ ਕਰ ਰਹੇ ਹਾਂ, ਅਸੀਂ ਤਾਂ ਆਪ ਪੁਲਿਸ ਤੇ ਗੱਲ ਕਹਿ ਰਹੇ ਹਾਂ ਵੀ ਉਹ ਕਿਵੇਂ ਚਲਾ ਗਿਆ।
ਉਹ ਬੰਦਾ ਕਿਵੇਂ ਚਲਾ ਗਿਆ?
ਤੇ ਯਾਨੀ ਕਿ ਦੋਸ਼ ਬੇਬੁਨਿਆਦ ਜਿਹੜੇ ਆ ਲਗਾਏ ਜਾ ਰਹੇ।
ਦੇਖੋ, ਉਹ ਤਾਂ ਓਬਵੀਅਸਲੀ ਆ, ਕੋਈ ਕਿਸੇ ਤੇ ਥੋੜਾ ਪਾ ਰਿਹਾ, ਖੁਦ ਹੀ ਆਪਣੇ ਆਪ ਤੇ ਕਰੀ ਜਾਂਦੇ ਆ।
ਅੱਛਾ, ਕਿਵੇਂ ਹੁਣ ਪ੍ਰਕਿਰਿਆ ਕਿਵੇਂ ਚੱਲ ਰਹੀ ਹੈਗੀ ਹੈ? ਲੰਬਾ ਸਮਾਂ ਤੁਹਾਨੂੰ ਵੀ ਸਿਆਸਤ ਦੇ ਵਿੱਚ ਹੋ ਗਿਆ ਔਰ ਦੇਖਦੇ ਹਾਂ ਜਿਸ ਤਰੀਕੇ ਨਾਲ ਹੁਣ ਕਿਵੇਂ ਹੈ ਪੋਲਿੰਗ ਬੂਥਾਂ ਦੇ ਉੱਤੇ, ਕੋਈ ਕਹਿੰਦੇ ਜਿਵੇਂ ਕਬਜ਼ੇ ਦੀ ਗੱਲ ਕਰ ਰਿਹਾ, ਕੁਛ ਹੈ, ਤਾਂ ਨਾਰਮਲ ਕਿਸ ਤਰੀਕੇ ਦੀ VOTING ਹੋ ਰਹੀ ਹੈ?
ਵੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਆ, ਇਹ ਉਹ ਬੰਦੇ ਆ ਜਿਨ੍ਹਾਂ ਨੇ ਧੱਕੇ ਦੀ ਇੰਤਹਾ ਕੀਤੀ ਸੀ ਜਦ ਇਹਨਾਂ ਦੀ ਸਰਕਾਰ ਸੀਗੀ। ਇਹਨਾਂ ਦੀ ਸਰਕਾਰ ਵੇਲੇ ਜੋ ਲੋਕਾਂ ਨਾਲ ਜੋ ਇੱਥੇ ਡੈਮੋਕ੍ਰੇਸੀ ਦਾ ਹਾਲ ਹੋਇਆ ਸੀ ਉਹਨਾਂ ਟਾਈਮਾਂ ਦੇ ਵਿੱਚ, ਇਹ ਸਿਰਫ ਇਹਨਾਂ ਨੂੰ ਪਤਾ ਹੈ ਵੀ ਹੁਣ ਸਾਡੇ ਕੋਲ ਵੋਟ ਤਾਂ ਹੈ ਨਹੀਂ, ਹੁਣ ਡਰਾਮਾ ਹੈ। ਜੋ ਇਹਨਾਂ ਨੇ ਲੋਕਾਂ ਨਾਲ ਉਦੋਂ ਕੀਤਾ ਸੀਗਾ ਤੇ ਆਪ ਆ ਕੇ ਇੱਥੇ ਉਹੀ ਡਰਾਮਾ ਆਪ ਕਰੀ ਜਾਂਦੇ ਆ। ਬਿਨਾਂ ਗੱਲ ਤੋਂ ਇਹ ਕਹਿਣਾ ਚਾਹੁੰਦੇ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ, ਜਦੋਂ ਕਿ ਧੱਕਾ ਜਿਹੜਾ ਕੀਤਾ ਪੂਰੇ ਸ਼ਹਿਰ ਪਟਿਆਲੇ ਨੂੰ ਪਤਾ ਹੈ। ਇਹ ਧੱਕੇ ਦੀ ਬੁਨਿਆਦ ਆ ਜਿਹੜੀ, ਇਹ ਕੌਣ ਇਹਨੂੰ ਸਿਰਜਣ ਵਾਲਾ, ਇਹ ਕਿਹੜੇ ਮਹਿਲਾਂ ਚੋਂ ਨਿਕਲੀ ਹੋਈ ਆ, ਕਿਹੜੇ ਮਹਿਲਾਂ ਤੇ ਜਾਣੀ ਖਤਮ ਹੋਣੀ ਆ ਇਹ। ਸੋ ਇਹ ਸਾਰਾ ਬੇਬੁਨਿਆਦ ਜਿਹੜੇ ਇਲਜ਼ਾਮ ਨੇ, ਇਹ ਨਹੀਂ ਲਾਉਣੇ ਚਾਹੀਦੇ। ਸਾਨੂੰ ਸਾਰਿਆਂ ਨੂੰ ਬਚਣਾ ਚਾਹੀਦਾ। ਅਸੀਂ ਇੱਥੇ ਖੜ ਕੇ ਹੁਣ ਵੇਖੋ ਅਸੀਂ ਆਏ ਆ, ਹੁਣ ਅਸੀਂ ਗੇੜਾ ਮਾਰਾ ਹੀ ਚੱਲੇ ਆ, ਉਹ ਪੰਜ ਗੇੜੇ ਮਾਰ ਗਏ ਇੱਥੇ।